ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਹ ਮੇਰੀ ਭੈਣ ਦੇ ਵਾਲ ਸਿਰ ਦੇ ਮੱਥੇ ਅੱਗੋਂ ਬਹੁਤ ਜ਼ਿਆਦਾ ਖਰਾਬ ਹੋ ਗਏ ਸੀ ਤੇ ਭੈਣ ਮੇਰੀ ਵਿਚਾਰੀ ਸੁਰਮਾ ਲਾ ਲਾ ਕੇ ਇਹਨੂੰ ਢੱਕਦੀ ਏ। ਤੇ ਆਪਾਂ ਸਤਿਗੁਰ ਦੀ ਰਹਿਮਤ ਦੇ ਸਦਕੇ ਸਿਰਫ ਸਰ੍ਹੋਂ ਦਾ ਤੇਲ ਜਿਹੜਾ ਇਹ ਲੈ ਕੇ ਆਉਂਦੇ ਨੇ, ਉਹੀ ਤੇਲ ਅਸਾਂ ਵਾਪਸ ਇਹਨਾਂ ਨੂੰ ਦੇ ਦਿੰਦੇ ਹਾਂ। ਕੋਈ ਵਿੱਚ ਦਵਾਈ ਨਹੀਂ, ਕੋਈ ਕੁਛ ਨਹੀਂ ਪਾਉਂਦੇ। ਬਸ ਸਤਿਗੁਰ ਦੇ ਸਹਾਰੇ ਹੀ ਆਪਣੇ ਕੰਮ ਦੇ ਵਿੱਚ ਲੱਗਣੇ ਆ। ਤੇ ਬੇਟਿਆ, ਹੈਲੋ ਬੇਟੇ, ਇੱਧਰ ਵੇਖੋ, ਕਿੰਨੀ ਵਾਰੀ ਵੇਖਿਆ ਤੁਹਾਡਾ ਸਿਰ ਮੈਂ?
ਦੋ ਵਾਰੀ ਬਾਬਾ ਜੀ।
ਅੱਜ ਦੂਜੀ ਵਾਰੀ ਹੈ?
ਹਾਂਜੀ।
ਹੁਣ ਕੀ ਫਰਕ ਹੈ ਸਰਦਾਰ ਜੀ?
ਹਾਂਜੀ, ਬਹੁਤ ਫਰਕ ਆ ਜੀ, ਪਹਿਲਾਂ ਗਰੋਥ ਹੋਣ ਲੱਗ ਗਈ ਨਵੇਂ ਵਾਲਾਂ ਦੀ।
ਨਵੇਂ ਵਾਲਾਂ ਦੀ ਗਰੋਥ ਹੋਣ ਲੱਗ ਗਈ। ਆਪਾਂ ਕੋਈ ਦਵਾਈ ਤੇ ਨਹੀਂ ਦਿੰਦੇ?
ਨਹੀਂ ਬਾਬਾ ਜੀ, ਦਵਾਈ ਕੋਈ ਨਹੀਂ, ਸਰ੍ਹੋਂ ਦਾ ਤੇਲ ਹੀ ਬਸ।
ਜਿਹੜਾ ਤੇਲ ਤੁਸਾਂ ਲੈ ਕੇ ਆਏ ਹੋ, ਉਹਦੇ ਵਿੱਚ ਕੋਈ ਚੀਜ਼ ਤੇ ਨਹੀਂ ਅਸਾਂ ਪਾ ਕੇ ਦਿੰਦੇ ਤੁਹਾਨੂੰ?
ਕੋਈ ਬਾਬਾ ਜੀ, ਕੋਈ ਚੀਜ਼।
ਕਿਉਂ ਬੇਟੇ?
ਹਾਂਜੀ ਬਾਬਾ ਜੀ।
ਕੋਈ ਦਵਾਈ ਤੇ ਨਹੀਂ ਪਾ ਕੇ ਦਿੰਦੇ?
ਨਹੀਂ ਬਾਬਾ ਜੀ।
ਅਸਾਂ ਕੋਈ ਦਵਾਈ ਨਹੀਂ ਕਿਸੇ ਨੂੰ ਪਾ ਕੇ ਦਿੰਦੇ ਤੇ ਜੋ ਸਤਿਗੁਰ ਦੇ ਹੁਕਮ ਅਨੁਸਾਰ ਸਾਨੂੰ ਸੇਵਾ ਮਿਲੀ ਹੈ, ਅਸਾਂ ਆਪਣੀ ਉਹ ਸੇਵਾ ਨਿਭਾ ਰਹੇ ਹਾਂ ਤੇ ਜਿੰਨਾ ਚਿਰ ਸਵਾਸ ਚੱਲ ਰਹੇ ਨੇ, ਓਨਾ ਚਿਰ ਸੇਵਾ ਜ਼ਰੂਰ ਨਿਭਾਵਾਂਗੇ। ਬਾਣੀ ਦੇ ਸਹਾਰੇ ਆਪਾਂ ਚੱਲਣਾ। ਬਾਣੀ ਕਹਿੰਦੀ ਹੈ, ਜੀਵਨ ਮੁਕਤ ਗੁਰ ਸ਼ਬਦ ਕਮਾਏ, ਹਰ ਸਿਉ ਸਦ ਹੀ ਰਹੈ ਸਮਾਏ। ਉਹ ਪਰਮਾਤਮਾ ਦੇ ਸਿਮਰਨ ਨਾਲ ਲੱਗੇ, ਆਪਣਾ ਕੰਮ ਕਰੀ ਜਾਓ, ਬਰਕਤਾਂ ਸਤਿਗੁਰੂ ਪਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।